ਮੈਚ ਸਮਾਪਤ ਹੈ।
ਹਾਂਜੀ।
ਦੀਪ ਸਿੱਧੂ ਮਾਲਵਾ ਕਬੱਡੀ ਕਲੱਬ ਜੰਗੀਆਣਾ ਫਸਟ
ਤੇ ਰੋੜੀ ਦੀ ਟੀਮ ਸੈਕੰਡ।
ਰੋੜੀ ਦੀ ਟੀਮ ਸੈਕੰਡ। ਅੱਜ ਦੇ ਮੇਲੇ ਦਾ 6 ਕਬੱਡੀਆਂ ਪਾ ਕੇ 6 ਨੰਬਰ ਲੈ ਗਿਆ ਖੂਨਣਾ ਵਾਲਾ ਗੁਰਵਿੰਦਰ ਮੇਰੇ ਵੀਰੋ।
ਇਧਰ ਜਾਫੀ ਜੀ।
ਪੰਜ ਟੱਚ, ਚਾਰ ਜੱਫੇ। ਜੰਗੀਆਣੇ ਵਾਲੇ ਗਿੱਲਾਂ ਦਾ ਮੁੰਡਾ ਕਹਿੰਦੇ ਕੁਲਵਿੰਦਰ ਅੱਜ ਦੇ ਮੇਲੇ ਦਾ ਬੈਸਟ ਬਣ ਗਿਆ ਹੈ। ਬਹੁਤ ਨਾਲ ਸੀਮ ਦੀ ਸਹਿਮਤੀ ਦੇ ਨਾਲ ਚਿਰਾਗ ਦੀਨ ਮਈਆਂ ਵਾਲੇ ਨੇ ਵੀ ਤਿੰਨ ਜੱਫੇ ਲਾਏ ਆ। ਰਾਜੂ ਮਨੀਲਾ, ਬਲਜੀਤ ਮਨੀਲਾ, ਹਰਜੀਤ ਮਨੀਲਾ, ਕਾਲਾ ਮਨੀਲਾ, ਕੁਲਵਿੰਦਰ ਖਾਨ ਬਹਿਰੀਨ, ਜੱਸੂ ਮੱਲੀ। ਟੀਮ ਦੇ ਸਪਾਂਸਰ ਨੇ ਸਾਡੇ ਵੀਰ ਸੰਦੀਪ ਮਨੀਲਾ, ਹਰਪ੍ਰੀਤ ਮਨੀਲਾ, ਸੇਵਕ ਮਨੀਲਾ, ਮੰਦਰ ਮਨੀਲਾ, ਵਿੱਕੀ ਖਾਨ, ਜੀਤਾ ਮਨੀਲਾ ਤੇ ਨਾਲ ਅਮਨ ਕੈਨੇਡਾ ਵੀਰ ਆ ਸਾਡਾ ਕਿ ਸਾਡੇ ਪਿੰਡ ਤੇ ਰੱਬ ਦੀਆਂ ਮਿਹਰਾਂ ਨੇ, ਹਰ ਇੱਕ ਮਾਂ ਦਾ ਪੁੱਤ ਕਮੇਟੀ ਨੂੰ ਲੈ ਵੀ।